ਕਦੇ ਵੀ ਕਿਸੇ ਦੇ ਘਰ ਜਾ ਕੇ ਇਹ ਨਹੀਂ ਬੋਲਣਾ ਚਾਹੀਦਾ ਭਾਗ ਫੁੱਟ ਜਾਂਦੇ ਨੇ। ਇਹਦਾ ਕੀ ਮਤਲਬ ਹੈ, ਇਸ ਵਿਸ਼ੇ ਨੂੰ ਆਪਾਂ ਵਿਚਾਰਾਂਗੇ। The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਕਿਸੇ ਦੇ ਘਰ ਜਾਂਦੇ ਹਾਂ ਤੇ ਆਪਾਂ ਵਧੀਆ ਵਧੀਆ ਚੰਗੀਆਂ ਚੰਗੀਆਂ ਗੱਲਾਂ ਕਰਦੇ ਹਾਂ ਤੇ ਆਪਾਂ ਉਸ ਨੂੰ ਅਹਿਸਾਸ ਕਰਾਉਂਦੇ ਹਾਂ ਕਿ ਅਸੀਂ ਤੇਰੇ ਲਈ ਚੰਗਾ ਸੋਚ ਰਹੇ ਹਾਂ, ਅਸੀਂ ਤੇਰੇ ਲਈ ਬਹੁਤ ਵਧੀਆ ਸੋਚ ਰਹੇ ਹਾਂ, ਕਿਉਂਕਿ ਅਸੀਂ ਵਧੀਆ ਇਨਸਾਨ ਹਾਂ। ਅਸੀਂ ਉਹਨੂੰ ਇਹ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅਸੀਂ ਦਿਲ ਵਿੱਚ ਕੀ ਸੋਚ ਰਹੇ ਹਾਂ ਕਦੇ ਅਸੀਂ ਵਿਚਾਰਿਆ ਨਹੀਂ, ਕਦੇ ਸਾਡੇ ਮਨ ਵਿੱਚ ਕੀ ਰਿਹਾ, ਕਦੇ ਅਸੀਂ ਆਪਣੇ ਆਪ ਤੇ ਵੀ ਜ਼ੋਰ ਨਹੀਂ ਦਿੱਤਾ। ਚਾਹੇ ਅਸੀਂ ਉਹਦੇ ਲਈ ਮਾੜਾ ਸੋਚਦੇ ਹੋਈਏ, ਪਰ ਅਸੀਂ ਕਦੇ ਉਹਦੇ ਮੂੰਹ ਤੇ ਇਹ ਗੱਲ ਕਹਿਣ ਦੀ ਹਿੰਮਤ ਨਹੀਂ ਕੀਤੀ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਵੇ ਕਿ ਸਾਡੇ 'ਚ ਵਿਗਾੜ ਨਾ ਪੈ ਜਾਏ, ਇਹ ਬੰਦੇ ਦਾ ਵਿਸ਼ਵਾਸ ਮੇਰੇ ਤੋਂ ਉੱਠ ਨਾ ਜਾਏ। ਹੁਣ ਇੱਕ ਬੇਨਤੀ ਕਰ ਦੇਵਾਂ, ਕਈ ਬੰਦਿਆਂ ਦੀ ਆਦਤ ਹੁੰਦੀ ਹੈ ਕਿ ਉਹ ਗੱਲ ਮੂੰਹ ਤੇ ਕਹਿ ਦਿੰਦੇ ਨੇ, ਪਰ ਉਹ ਇਹ ਨਹੀਂ ਵੇਖਦੇ ਕਿ ਇਹ ਬੰਦੇ ਦਾ ਬਾਅਦ ਵਿੱਚ ਰਿਐਕਸ਼ਨ ਕੀ ਹੋਵੇਗਾ। ਸਾਧ ਸੰਗਤ, ਹੁਣ ਬੰਦਿਆਂ ਦੀ ਆਦਤ ਹੁੰਦੀ ਹੈ ਜਿਨ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਪੰਜਾਬੀ ਭਾਸ਼ਾ ਵਿੱਚ ਜ਼ਬਾਨ ਖੁੱਲ੍ਹੀ ਹੁੰਦੀ ਹੈ ਤੇ ਉਹ ਇਹ ਨਹੀਂ ਵੇਖਦੇ ਕਿਹੋ ਜਿਹਾ ਮਾਹੌਲ, ਕਿਹੋ ਜਿਹਾ ਗੱਲ ਇੱਕਦਮ ਜਿਹੜੀ ਹੈ ਉਹ ਕਹਿ ਹੀ ਦਿੰਦੇ ਨੇ। ਪਿਆਰਿਓ, ਕਈ ਬੰਦਿਆਂ ਦੀ ਆਦਤ ਹੁੰਦੀ ਹੈ ਉਹ ਗੱਲ ਹੰਕਾਰ ਦੇ ਵਿੱਚ ਕਰਦੇ ਨੇ ਵੀ ਮੇਰੇ ਕੋਲੇ ਹੈ ਤੇ ਕੋਲੇ ਹੈ ਨਹੀਂ, ਦੂਸਰੇ ਨੂੰ ਨੀਵਾਂ ਰੱਖ ਕੇ ਉਹ ਗੱਲ ਕਰਦੇ ਨੇ। ਪਰ ਸਾਧ ਸੰਗਤ, ਚੀਜ਼ ਨੂੰ ਸਤਿਗੁਰੂ ਨੇ ਮਨ੍ਹਾ ਕੀਤਾ। ਸਤਿਗੁਰ ਕਹਿੰਦੇ, ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵਈ। ਸਤਿਗੁਰੂ ਕਹਿੰਦੇ ਨੇ ਉਹ ਪਰਮਾਤਮਾ ਨੂੰ ਹੰਕਾਰ ਨਹੀਂ ਭਾਉਂਦਾ। ਜੇ ਸੰਸਾਰ ਦੇ ਵਿੱਚ ਹੰਕਾਰ ਕਰੇਗਾ, ਜੇ ਕਿਸੇ ਵੀ ਚੀਜ਼ ਦਾ ਹੰਕਾਰ ਕਰੇਗਾ ਤੇ ਯਾਦ ਰੱਖੀ ਉਹ ਪਰਮਾਤਮਾ ਨੂੰ ਹੰਕਾਰ ਨਹੀਂ ਭਾਉਂਦਾ। ਇੱਕ ਨਾ ਇੱਕ ਦਿਨ ਤੈਨੂੰ ਵੀ ਉਹ ਗੋਡਿਆਂ ਤੇ ਲਿਆ ਸਕਦਾ ਹੈ, ਕਿਉਂਕਿ ਉਹਦੇ ਕੋਲੇ ਤਾਕਤ ਹੈ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਹੈ, ਤੂੰ ਹਰ ਕਿਸੇ ਨੂੰ ਹੌਸਲਾ ਦੇ, ਹਰ ਕਿਸੇ ਦੇ ਨਾਲ ਤੂੰ ਪਿਆਰ ਨਾਲ ਪੇਸ਼ ਆ ਤੇ ਯਾਦ ਰੱਖ ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਵੇਗੀ, ਤੈਨੂੰ ਕਿਸੇ ਚੀਜ਼ ਦੀ ਘਾਟ ਜਿਹੜੀ ਹੈ ਉਹ ਨਹੀਂ ਆਵੇਗੀ, ਜਦੋਂ ਤੂੰ ਹਰ ਕਿਸੇ ਦੇ ਨਾਲ ਪਿਆਰ ਦੇ ਨਾਲ ਪੇਸ਼ ਆਵੇਂਗਾ। ਹੁਣ ਇੱਥੇ ਇੱਕ ਬੇਨਤੀ ਕਰ ਦੇਵਾਂ ਪਿਆਰਿਓ, ਸਤਿਗੁਰੂ ਕਹਿੰਦੇ ਨੇ ਪਿਆਰ ਸਭ ਤੋਂ ਵੱਡੀ ਚੀਜ਼ ਹੈ, ਕਿਉਂਕਿ ਜੇ ਤੂੰ ਕਿਸੇ ਦਾ ਸਤਿਕਾਰ ਕਰੇਗਾ ਤਾਂ ਤੇਰਾ ਵੀ ਸਤਿਕਾਰ ਦੁੱਗਣਾ ਹੋਵੇਗਾ ਤੇ ਜੇ ਤੂੰ ਮਾੜਾ ਕਰੇਗਾ ਤੇ ਤੇਰਾ ਉਦੋਂ ਦੁੱਗਣਾ ਮਾੜਾ ਹੋਏਗਾ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਿ ਭਲਿਆ ਕਦੇ ਕਿਸੇ ਨੂੰ ਉਹਦੀ ਪਿੱਠ ਪਿੱਛੇ ਮਾੜਾ ਨਾ ਬੋਲੀ, ਕਦੇ ਕਿਸੇ ਨੂੰ ਉਹਦੇ ਮੂੰਹ ਤੇ ਮਾੜਾ ਨਾ ਬੋਲੀ। ਮਿੱਠਤ ਨੀਵੀਂ ਨਾਨਕਾ ਚੰਗਿਆਈਆਂ ਤੱਤ, ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਏ। ਆਪਾਂ ਇਹ ਵੀ ਸ਼ਬਦ ਬਾਣੀ ਪੜ੍ਹਦੇ ਹਾਂ ਨਾ। ਸਤਿਗੁਰੂ ਕਹਿੰਦੇ ਨੇ ਕਦੇ ਕਿਸੇ ਨੂੰ ਬੁਰਾ ਨਾ ਬੋਲੀਂ, ਕਦੇ ਕਿਸੇ ਦਾ ਮਾੜਾ ਨਾ ਤੱਕੀਂ, ਯਾਦ ਰੱਖੀਂ ਤੇਰਾ ਸਤਿਗੁਰੂ ਕਦੇ ਮਾੜਾ ਨਹੀਂ ਹੋਣ ਦੇਣਗੇ। ਸਤਿਗੁਰੂ ਨੇ ਹਮੇਸ਼ਾ ਹੀ ਇਨਸਾਨ ਨੂੰ ਚੰਗੀ ਫਿਤਰਤ ਵਾਲਾ ਬਣਨ ਦੇ ਲਈ ਪ੍ਰੇਰਿਆ ਹੈ, ਪਰ ਸਾਧ ਸੰਗਤ ਉਹ ਗੱਲ ਵੱਖਰੀ ਹੈ ਕਿ ਅਸੀਂ ਨਹੀਂ ਚਾਹੁੰਦੇ। ਸਤਿਗੁਰੂ ਕਹਿੰਦੇ ਨੇ, ਛਤਹੀ ਅੰਮ੍ਰਿਤ ਭਾਉ ਏਕ ਜਾ ਕੋ ਨਦਰ ਕਰੇ। ਪਰਮਾਤਮਾ ਦਾ ਇੱਕ ਰਸ ਪ੍ਰੇਮ ਛੱਤੀ ਕਿਸਮਾਂ ਦੇ ਸਵਾਦਲੇ ਭੋਜਨ ਨੇ, ਪਰ ਉਹ ਸੱਚੀ ਉੱਚੀ ਦਾਤ ਉਸੇ ਨੂੰ ਮਿਲਦੀ ਹੈ ਜਿਸ ਉੱਤੇ ਪ੍ਰਭੂ ਦੀ ਮਿਹਰ ਦੀ ਨਜ਼ਰ ਦੀ ਹੈ। ਸਤਿਗੁਰੂ ਜਿਹਦੇ ਤੇ ਕਿਰਪਾ ਕਰਦੇ, ਸਤਿਗੁਰੂ ਜਿਹਦੇ ਤੇ ਮਿਹਰ ਕਰਦੇ, ਤੇ ਪਿਆਰਿਓ ਆਪਾਂ ਉਹਦੇ ਤੋਂ ਮੰਗੀਏ, ਸਤਿਗੁਰੂ ਅਜਿਹਾ ਬਣਾਇਓ, ਅਜਿਹੀ ਕਿਰਪਾ ਕਰੇ, ਅਜਿਹੀ ਰਹਿਮਤ ਕਰਿਓ ਸਤਿਗੁਰੂ ਕਿ ਮੈਨੂੰ ਕਦੇ ਕਿਸੇ ਦੇ ਹੱਥਾਂ ਵੱਲ ਤੱਕਣਾ ਨਾ ਪਵੇ, ਮੇਰੇ ਕੋਲੇ ਸਭ ਕੁਝ ਆਪਣਾ ਹੋਵੇ ਤੇ ਤੇਰੀ ਕਿਰਪਾ ਹੋਵੇ, ਤੇ ਸਤਿਗੁਰੂ ਮੈਂ ਹਮੇਸ਼ਾ ਕਦੇ ਕਿਸੇ ਦਾ ਮਜ਼ਾਕ ਨਾ ਉਡਾਵਾਂ, ਹਮੇਸ਼ਾ ਕਿਸੇ ਦੀ ਮਦਦ ਜ਼ਰੂਰ ਕਰਾਂ। ਸਤਿਗੁਰੂ ਐਸੀ ਕਿਰਪਾ ਕਰਿਓ। ਸਤਿਗੁਰੂ ਉੱਥੇ ਫਿਰ ਹੋਰ ਵੀ ਦੁੱਗਣੀ ਕਿਰਪਾ ਕਰ ਦਿੰਦੇ ਨੇ। ਸਤਿਗੁਰੂ ਨੇ ਹਮੇਸ਼ਾ ਇੱਕੋ ਗੱਲ ਨੂੰ ਤਰਜੀਹ ਦਿੱਤੀ ਹੈ, ਨਿਰਭਉ ਨਿਰਵੈਰ। ਇਹ ਦੋ ਸ਼ਬਦ ਆਪਾਂ ਲਿਖਣ ਦੇ ਵਿੱਚ ਯਕੀਨ ਰੱਖਦੇ ਹਾਂ, ਮੋਟਰ ਕਾਰਾਂ ਵਹੀਕਲਾਂ ਤੇ ਲਿਖੇ ਹੁੰਦੇ ਨੇ, ਪਰ ਕਦੇ ਇਹਨਾਂ ਦੇ ਅਰਥਾਂ ਨੂੰ ਸਮਝੀਏ ਵੀ ਅਕਾਲ ਪੁਰਖ, ਤੇ ਜਿਹੜਾ ਅਕਾਲ ਪੁਰਖ ਨੂੰ ਮੰਨਣ ਵਾਲਾ ਨਿਰਭਉ, ਉਹ ਕਿਸੇ ਤੋਂ ਡਰਦਾ ਨਹੀਂ ਹੈ, ਨਿਰਵੈਰ, ਉਹਦਾ ਕਿਸੇ ਨਾਲ ਵੈਰ ਨਹੀਂ ਹੈ। ਤੇ ਸਤਿਗੁਰੂ ਨੇ ਸਾਨੂੰ ਐਸਾ ਬਰਕਰਾਰ ਬਣਾਇਆ, ਅਸੀਂ ਅਜਿਹਾ ਬਣਨ ਦੇ ਵਿੱਚ ਯਕੀਨ ਕਰੀਏ, ਸਤਿਗੁਰੂ ਫੇਰ ਕਿਰਪਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।